ਇਨਸਾਨੀਅਤ ਕਿਸ ਹੱਦ ਤੱਕ ਗਿਰ ਸਕਦੀ ਹੈ, ਇਹ ਹੁਣ ਅਜੋਕੇ ਸਮੇਂ ਵਿੱਚ ਕੋਈ ਨਹੀਂ ਸੋਚ ਸਕਦਾ। ਮਾਮਲਾ ਹੈ ਫਗਵਾੜਾ ਨਜ਼ਦੀਕੀ ਪਿੰਡ ਭਵਿਆਣਾ ਦਾ, ਜਿੱਥੇ ਕਿ ਇੱਕ ਵਿਅਕਤੀ ਨੇ ਪੰਜ ਸਾਲਾ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ। ਉਧਰ ਪੀੜਤ ਬੱਚੀ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਉਣ ਵਾਲੀ ਇੱਕ ਮਹਿਲਾ ਅਨੂ ਸ਼ਰਮਾ ਨੇ ਸਿਵਲ ਹਸਪਤਾਲ ਫਗਵਾੜਾ ਦੇ ਸਟਾਫ ਉੱਪਰ ਹਸਪਤਾਲ ਵਿਖੇ ਨਾ ਮੌਜੂਦ ਹੋਣ ਦੇ ਗੰਭੀਰ ਦੋਸ਼ ਲਗਾਏ ਨੇ। ਪੀੜਤ ਬੱਚੀ ਦਾ ਇਲਾਜ ਕਰਵਾਉਣ ਨੂੰ ਲੈ ਕੇ ਆਈ ਮਹਿਲਾ ਮੁਤਾਬਕ ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਵੀ ਕਾਫੀ ਦੇਰ ਤੱਕ ਕੋਈ ਵੀ ਡਾਕਟਰ ਹਸਪਤਾਲ ਵਿੱਚ ਮੌਜੂਦ ਨਹੀਂ ਸੀ। ਉਨ੍ਹਾਂ ਮੰਗ ਕੀਤੀ ਕਿ ਇਹੋ ਜਿਹੇ ਸਟਾਫ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਨੂ ਸ਼ਰਮਾ।
ਅਨੂ ਸ਼ਰਮਾ ਜੀ, ਤੁਸੀਂ ਇੱਥੇ ਫਗਵਾੜਾ ਦੇ ਸਿਵਲ ਹਸਪੀਟਲ ਦੇ ਵਿੱਚ ਆਏ ਜੀ, ਕੀ ਕਾਰਨ ਜੀ?
ਅਸੀਂ ਇੱਕ ਪੇਸ਼ ਪੰਜ ਸਾਲ ਦੇ ਬੱਚੇ ਨੂੰ ਲੈ ਕੇ ਆਏ ਸੀ, ਪਰ ਸਾਨੂੰ ਆਏ ਹੋਏ ਘੰਟਾ ਹੋ ਗਿਆ ਤੇ ਕੋਈ ਡਾਕਟਰ ਅਵੇਲੇਬਲ ਨਹੀਂ ਹੈਗਾ। ਬੱਚਾ ਇੰਨੀ ਪ੍ਰੋਬਲਮ 'ਚ ਹੈਗਾ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਡਾਕਟਰ ਨੂੰ ਬੁਲਾ ਦਿਓ। ਉਹ ਕਹਿੰਦੇ ਜੀ ਐਸਐਮਓ ਨਾਲ ਗੱਲ ਕਰਾਂਗੇ। ਐਸਐਮਓ ਕਹਿੰਦੇ ਜੀ ਡਾਕਟਰ ਨੂੰ ਕਰਦੇ ਹਾਂ ਗੱਲ, ਤੇ ਹੁਣ ਉਹਨਾਂ ਨੇ ਕੋਈ ਆਪਣੇ ਜੂਨੀਅਰ ਨੂੰ ਭੇਜਿਆ ਹੈਗਾ।
ਮੈਡਮ, ਜਿਹੜਾ ਤੁਸੀਂ ਬੱਚਾ ਲੈ ਕੇ ਆਏ ਹੋ, ਕਾਹਦੇ ਲਈ ਲੈ ਕੇ ਆਏ ਜੀ?
ਉਹ ਬੱਚ ਉਹ ਬੱਚੇ ਨਾਲ ਅਮ, ਅਮ, ਉਹਦੇ ਕਰਕੇ ਲੈ ਕੇ ਆਏ ਹਾਂ।
ਕਿੱਥੋਂ ਲੈ ਕੇ ਆਏ ਬੱਚੇ ਨੂੰ ਜੀ?
ਅਸੀਂ ਭਵਿਆਣੇ ਤੋਂ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ ਜੀ?
ਇੱਥੇ ਸਾਨੂੰ ਆ ਕੇ ਹੋ ਗਿਆ ਜੀ ਡੇਢ ਘੰਟਾ ਹੋ ਗਿਆ ਵੇ।
ਅਤੇ ਡਾਕਟਰ ਸਾਹਿਬ ਹਾਲੇ ਤੱਕ ਪਹੁੰਚੇ ਨਹੀਂ ਇੱਥੇ?
ਹਾਲੇ ਤੱਕ ਨਹੀਂ ਪਹੁੰਚੇ ਜੀ ਡਾਕਟਰ ਸਾਹਿਬ। ਤੇ ਜਦ ਕਿ ਇਹਨਾਂ ਨੇ ਜਿਹੜੇ ਜਿਹੜੇ ਹੈਗੇ ਆ ਐਸ ਐਚ ਓ ਰਾਵਲਪਿੰਡੀ, ਇਹਨਾਂ ਨੇ ਉਹਨਾਂ ਨੇ ਛੇ ਵਜੇ ਸਾਢੇ ਛੇ ਕਾਲ ਕੀਤਾ ਸੀ ਕਿ ਅਸੀਂ ਇੱਕ ਡੇਢ ਘੰਟੇ 'ਚ ਪਹੁੰਚਦੇ ਪਏ ਹਾਂ, ਤੇ ਅਸੀਂ ਆ ਕੇ ਡੇਢ ਘੰਟਾ ਵੇਟ ਕਰ ਚੁੱਕੇ ਹਾਂ, ਪਰ ਹਾਲੇ ਤੱਕ ਵੀ ਕੋਈ ਡਾਕਟਰ ਨਹੀਂ ਇੱਥੇ ਪਹੁੰਚਿਆ। ਔਰ ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਡਾਕਟਰ ਦੀ ਡਿਊਟੀ ਆ, ਔਨ ਕਾਲ ਹੋਣਾ ਚਾਹੀਏ। ਰਾਤੀ ਬਾਰਾਂ ਵਜੇ ਕੋਈ ਪ੍ਰੋਬਲਮ ਆਉਂਦੀ ਆ, ਦੋ ਵਜੇ ਪ੍ਰੋਬਲਮ ਆਉਂਦੀ ਆ, ਉਹਨਾਂ ਦਾ ਔਨ ਕਾਲ ਡਿਊਟੀ ਆ, ਉਹਨਾਂ ਨੂੰ ਆਉਣਾ ਚਾਹੀਦਾ। ਕਿ ਜਦ ਕਿ ਮੈਨੂੰ ਤਾਂ ਨਹੀਂ ਸਮਝ ਆਇਆ ਕਿ ਵੀ ਇੱਕ ਉਹਨਾਂ ਨੂੰ ਇਹ ਨਹੀਂ ਲੱਗਾ ਵੀ ਇੱਕ ਪੰਜ ਸਾਲ ਦਾ ਬੱਚਾ ਕਿੰਨੀ ਪ੍ਰੋਬਲਮ 'ਚ ਹੋਊਗਾ, ਤੇ ਇਹੀ ਜੇ ਉਹਨਾਂ ਦੇ ਨਾਲ ਹੋਵੇ ਤਾਂ ਫਿਰ ਉਹ ਕੀ ਕਰੂਗੇ?
ਉਧਰ ਇਸ ਸੰਬੰਧੀ ਥਾਣਾ ਰਾਵਲਪਿੰਡੀ ਦੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਨੇ ਦੋਸ਼ੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦੀ ਪਹਿਚਾਣ ਨਸੀਮ ਵਾਸੀ ਬਿਹਾਰ ਵਜੋਂ ਹੋਈ ਹੈ, ਜਿਸ ਨੇ ਇਸ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਇਸ ਦੋਸ਼ੀ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਨੂੰ ਚੌਦਾਂ ਦਿਨਾਂ ਲਈ ਨਿਆਂਇਕ ਹਿਰਾਸਤ ਵਿੱਚ ਜੇਲ੍ਹ ਭੇਜ ਦਿੱਤਾ ਹੈ।
ਕੀ ਮਾਮਲਾ ਜਿਹੜਾ ਤੁਸੀਂ ਵਿਅਕਤੀ ਨੂੰ ਲੈ ਕੇ ਆਏ?
ਮਾਮਲਾ ਸੀਗਾ ਵੀ ਸਾਨੂੰ ਇੱਕ ਸੂਚਨਾ ਮਿਲੀ ਸੀ ਵੀ ਲੜਕੀ ਬੱਚੀ ਦੇ ਨਾਲ ਇੱਕ ਆ, ਜਿਹਦੇ ਸੰਬੰਧੀ ਰਾਤ ਨੂੰ ਸਾਡੇ ਇੰਸਪੈਕਟਰ ਸਾਹਿਬ ਦੇ ਨਾਲ ਜਾ ਕੇ ਅਸੀਂ ਮੌਕੇ ਤੇ ਗਏ ਹਾਂ ਤੇ ਮੌਕੇ ਤੇ ਜਾ ਕੇ ਦੇਖਿਆ ਜਿਹੜਾ ਬੰਦੇ ਤਾਂ ਅਸੀਂ ਉਹਨੂੰ ਮੌਕੇ ਤੇ ਕਾਬੂ ਕਰ ਲਿਆ।
ਕੀ ਨਾਮ ਉਹ ਵਿਅਕਤੀ ਦਾ ਜਿਹਨੂੰ ਕਾਬੂ ਕੀਤਾ ਸਾਹਮਣੇ?
ਵਿਅਕਤੀ ਦਾ ਨਾਮ ਹੈਗਾ ਨਸੀਮ ਆ ਉਹਦਾ ਨਾਂ, ਤੇ ਬਿਹਾਰ ਦਾ ਰਹਿਣ ਵਾਲਾ ਆ, ਤੇ ਜਿਹੜਾ ਇੱਥੇ ਲੇਬਰ ਦੇ ਕੰਮ ਵਾਸਤੇ ਆਇਆ ਸੀ, ਇੱਕ ਦਿਨ ਪਹਿਲਾਂ ਹੀ ਆਇਆ ਸੀ ਅਜੇ।
ਤੇ ਕੀ ਮੁਕੱਦਮਾ ਦਰਜ ਕੀਤਾ ਗਿਆ ਜੀ?
ਮੁਕੱਦਮਾ ਉਹਨਾਂ ਤੇ ਦਰਜ ਕੀਤਾ ਗਿਆ ਤਿੰਨ ਸੌ ਛਿਹੱਤਰ ਬੀ ਦਾ, ਏ ਬੀ ਦਾ ਮੁਕੱਦਮਾ ਦਰਜ ਕੀਤਾ, ਨਾਲ ਪੰਜ ਸੌ ਛੇ ਪੈਕਸੋ ਐਕਟ ਲਾ ਕੇ ਤੇ ਮੁਕੱਦਮਾ ਦਰਜ ਕਰਕੇ ਉਹਨੂੰ ਮੁਜਰਮ ਨੂੰ ਗ੍ਰਿਫਤਾਰ ਕਰ ਲਿਆ।
ਤੇ ਅਗਲੀ ਪ੍ਰੋਸੈਸ ਕੀ ਹੈ ਜੀ ਹੁਣ?
ਅਗਲਾ ਪ੍ਰੋਸੈਸ ਅੱਜ ਮਾ- ਅਮ ਜੱਜ ਸਾਹਿਬ ਦੇ ਪੇਸ਼ ਕੀਤਾ ਆ ਤੇ ਇਹਨੂੰ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਲਿਜਾ ਕੇ ਆਪਾਂ ਜੇਲ੍ਹ ਬੰਦ ਕਰਾਵਾਂਗੇ।